ਤਾਂ ਹੁਣ ਤਾਈਂ ਦੀਪ ਨਹੀਂ ਉੱਠਿਆ ਹੈਗਾ। ਸਾਰਾ ਕੰਮ ਕਰਨਾ ਪਿਆ ਹੁਣ। ਇਹ ਤਾਂ ਕੱਲ੍ਹ ਦਾ ਬੁਖਾਰ ਚੜਿਆ, ਗਿੱਟੇ ਗੋਡੇ ਦੁਖਦੇ ਨੇ। ਦਸ ਵਜੇ ਪਏ ਨੇ, ਅੰਦਰ ਪਿਆ ਤੇ ਕੱਲ੍ਹ ਫਿਰ ਬਾਹਰ ਪੈ ਗਿਆ। ਹੁਣ ਦੇਖਦੇ ਹਾਂ ਠਾ ਕੇ ਉਹਨੂੰ ਕਿ ਭਾਈ ਉੱਠ ਖੜ, ਤੂੰ ਮਾੜਾ ਮੋਟਾ ਕੰਮ ਕਰਾ ਦੇ। ਦੇਖਦੇ ਹਾਂ। ਵੇ ਦੀਪ, ਵੇ ਉੱਠ ਖੜ।
ਹਾਂ ਬੇਬੇ।
ਇਹ ਕੋਈ ਕੰਮ ਕਰਾ ਦੇ। ਮੈਂ ਤਾਂ ਹੁਣ ਕੱਲ ਦਾ ਮੈਨੂੰ ਬੁਖਾਰ ਚੜਿਆ ਪਿਆ, ਗਿੱਟੇ ਗੋਡੇ ਦੁਖਦੇ ਨੇ।
ਉਹ ਮੈਨੂੰ ਵੀ ਹੱਡ ਭੰਨੀ ਲੱਗੀ ਪਈ ਤੇ ਮੈਂ ਤਾਂ ਪੈ ਗਿਆ ਤਾਂ ਇੱਥਾ।
ਤੂੰ ਕੰਮ ਕਰ ਲੈ ਕੋਈ ਮਾੜਾ ਮੋਟਾ ਕੰਮ ਕਰਾ ਦੇ।
ਚਾਹ ਤਾਂ ਦੇ ਦਿੰਦੇ।
ਚਾਹ ਲਿਆ ਦੰਦੀ ਮੈਨੂੰ। ਹੁਣ ਮੇਰੇ ਸੰਭਰ ਨਾ ਵਿਚਾਰੇ ਤੇ ਫਿਰ ਕਰ ਨੂੰ ਚੱਲ ਆ ਕੇ ਕਰ ਤੈਨੂੰ। ਮੈਂ ਚਾਹ ਲੈ ਕੇ ਆਉਣੀ ਆ ਤੈਨੂੰ। ਬਿਮਾਰ ਬੰਦੇ ਨੂੰ ਤੰਗ ਕਰਦਾ ਇਹ ਤਾਂ ਸੈਨਾ ਤਾਂ ਚਾਹ ਪਾਣੀ ਤਾਂ ਪੀ ਸਕਦਾ ਬੰਦਾ ਜਦ ਵੀ ਉਹ ਹੁੰਦਾ ਇਹ ਤਾਂ ਚਾਹ ਨਹੀਂ ਨਾ ਲੈ ਫੜ ਪੀ ਲੈ ਬਾਈ ਚਾਹ।
ਉਹ ਗੋਲੀ ਨੂੰ ਕੋਈ ਡੋਲੋ ਡੋਲੋ।
ਤੇ ਮੈਂ ਤਾਂ ਆਪ ਡੋਲੋ ਰਹੀ ਹੈ ਤਾਂ ਮਾੜਾ ਸਰੀਰ ਚੱਲਦਾ ਹੋਇਆ।
ਮੈਂ ਹੱਡ ਭੰਨ ਲੱਗੀ ਯਾਰ।
ਹੋਰ ਮੈਂ ਵੀ ਜਾਣ ਦੀ ਤੜਕੇ ਤੈਨੂੰ ਦੇ ਦੀ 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 ਮੈਂ ਚੱਲ ਉੱਠ ਮੇਰੇ ਨੂੰ ਪਿਲਾ ਦੂੰ ਚਾਹ। ਪੀ ਲੈ, ਠੀਕ ਹੈ, ਕੰਮ ਕਰ ਰਹਾ ਕਰਾ ਦੇ ਕੋਈ।
ਕੀ ਕੰਮ ਕਰਨਾ ਵਾ?
ਵੇ ਖੇਤ ਖੇਤ ਬੰਨੇ ਗੇੜਾ ਮਾਰਿਆ।
ਮਾਰਿਆ ਹੋਊਗਾ।
ਹਾਂ ਚੱਲ ਪੀ ਲੈ ਚਾਹ ਪੀ ਲੈ, ਮਾੜਾ ਮੋਟਾ ਖੇਤ ਗੇੜਾ ਮਾਰੀ ਆਇਆ ਸੀ।
ਲਾਇਆ ਗੇੜਾ ਕੋਈ ਨਾ ਜਾਇਓ।
ਹਾਂ ਆਇਆ ਸੀਰੀ ਸਮਝੀ ਕੰਮ ਨਹੀਂ ਕਰਦੇ ਹੁੰਦੇ।
ਮੈਂ ਤਾਂ ਆਰਾਮ ਕਰੂੰਗਾ ਹਜੇ।
ਤੇਰਾ ਨੀ ਰਾਮ ਮੁੱਕਦਾ ਹੈਗਾ ਸਾਰੀ ਦਿਹਾੜੀ ਰਾਮ ਰਾਮ। ਹੁਣ ਦਸ ਗਿਆਰਾਂ ਵਜੇ ਵੱਜੇ ਪਏ ਨੇ, ਹਜੇ ਫੇਰ ਆਰਾਮ ਕਰਦਾ।
ਮੈਂ ਤੋਂ ਨਹੀਂ ਆਇਆ ਜਾਂਦਾ, ਫਿਰ ਜਾਊਂਗਾ।
ਬੜੇ ਚਾਵਲ ਪਏ ਨੇ ਮੇਰੇ ਤਾਂ ਭਾਈ, ਉਹ ਹੈਰਾਨ ਕਰਦੇ ਨੇ ਭਾਈ ਰਾਮ ਮਿਲ ਕੇ।
ਸਾਰਾ ਬੇਬੇ ਠੀਕ ਹੈ, ਸਾਰੇ ਕੰਮ ਕਰਨਾ ਪੈਂਦਾ। ਆਪਾਂ ਕੰਮ ਨੂੰ ਦੇਖੇ ਕੋਈ ਕੰਮ ਕਰਿਆ ਕਰੀਏ। ਨਾਲੇ ਬੇਬੇ ਕਦੀ ਰੋਟੀ ਟੁੱਕ ਲਾ ਦਿਆ ਕਰੋ, ਉਹ ਕੰਮ ਕਰਦਾ। ਵਿਚਾਰੀ ਸਾਰਾ ਦਿਨ ਮਰਦੀ ਰਹਿੰਦੀ ਹੈ ਕੰਮ 'ਚ। ਬੇਬੇ।
ਹਾਂ।
ਤਦ ਰੋਟੀ ਟੁੱਕ ਲਾ ਲਾ, ਫਿਰ ਮੈਂ ਕੰਮ ਮੈਂ ਤਾਂ ਕਰ ਦੇਣਾ ਬਾਕੀ ਸਾਰਾ।
ਚੱਲ ਕਰਦੇ ਪੁੱਤ, ਹੋਰ ਕੀ ਚਾਹੀਦਾ?
ਹਾਂ, ਤੂੰ ਟੁੱਕ ਲਾ ਦੇ।
ਹਾਂ ਤਾਂ ਹੁਣ ਆਪਾਂ ਕਿੰਨਾ ਕੁ ਚਿਰ ਕਰਦੇ ਰਹਾਂਗੇ?
ਹਾਂ ਚਲੋ ਰੋਟੀ ਖਾ ਲਓ।
ਹਾਂ ਹੋਰ।
ਮੈਂ ਬਾਹਰ ਬੈਠਣਾ, ਰੋਟੀ ਖਾ ਲਓ, ਰੋਟੀ ਖਾ ਲਓ।
ਬਾਹਰ ਫਿਰ ਮੇਰਾ ਝਾੜੂ ਦਾ ਵਿਚਾਰੇ ਤੇ ਪੁੱਤੋਂ ਕਰਦੀ ਵਿੱਚ ਮਾਰਦੀ ਚੰਗਾ।
ਨਾ ਕੋਈ ਨਾ ਮਾਰ ਦਿੰਦਾ।
ਹੋਰ ਕਰਾ ਦੇ ਕੰਮ ਨਾਲ।
ਠੀਕ ਆ।
ਚੱਲ ਬੇਬੇ ਗਏ ਝਾੜੂ ਨੂੰ, ਰੋਟੀ ਲਾ ਕੇ ਕੰਮ ਤੇ ਜਾਣਾ। ਮੋਟਰ ਤੇ ਆ ਕੇ ਆਉਂਦਾ ਗੇੜਾ ਗੂੜਾ ਮਾਰ ਕੇ ਆਉਂਦਾ।
ਲਾ ਤਾ ਪੁੱਤ ਝਾੜੂ?
ਹਾਂ, ਲਾਤਾ ਬੇਬੇ, ਝਾੜੂ ਦਾ ਲਾਤਾ ਸੀ।
ਵੀ ਹੁਣ ਭਾਈ ਆਪਾਂ ਕਿੰਨਾ ਕੁ ਚਿਰ ਕੰਮ ਕਰਿਆ ਕਰਾਂਗੇ? ਦੇਖ ਹੁਣ ਮੇਰੇ ਤੋਂ ਵੀ ਨਹੀਂ ਬਣਦਾ ਹੈਗਾ।
ਕਿਉਂ ਬੇਬੇ?
ਹਾਂ, ਹੋਰ ਹੁਣ ਆਏ ਆਪਾਂ ਦੇਖਦੇ ਹਾਂ ਕੁਛ, ਤੈਨੂੰ ਰਿਸ਼ਤਾ ਰੁਸ਼ਤਾ ਕਰਾ ਦਿੰਦੇ ਹਾਂ। ਹੁਣ ਆਪਣੇ ਸਭ ਕੁਛ ਹੈਗਾ, ਗੱਡੀ ਹੈਗੀ, ਸਾਰਾ ਕੁਛ ਹੈਗਾ, ਘਰ ਬਾਰ ਹੈਗਾ। ਹੁਣ ਪਹਿਲਾਂ ਪੜ੍ਹਾਈ ਪੜ੍ਹਾਈ ਦੇ ਵਿੱਚ ਤੇਰੀ ਐ ਨੀ ਉਮਰ ਕਰ ਲਈ ਕੋਈ।
ਬੇਬੇ, ਹੁਣ ਮੈਂ ਕਿੱਥੋਂ ਰਿਸ਼ਤਾ ਕਰਾਂ? ਮੈਂ ਕੋਈ ਕਰਦੇ ਨਹੀਂ ਹੈਗਾ ਜ਼ਿਆਦਾ।
ਮੈਂ ਕਰ ਲੂੰ ਆਪਣੇ ਕਾਹਦੀ ਬਾਤ ਆ, ਸਭ ਕੁਛ ਆਪਣਾ ਦਿੱਤਾ ਹੋ ਮਾਂ ਦਿੱਤਾ ਹੋਊਗਾ।
ਜਾਂ ਤਾਂ ਫਿਰ ਕਦੇ ਪੜ੍ਹ ਲਾ ਪੜ੍ਹ ਲਾ ਕਰੀ ਗਏ, ਹੁਣ ਉਮਰ ਲੰਘ ਗਈ, ਹੁਣ ਅਹ ਰਿਸ਼ਤਾ ਵਾਲਾ ਜਾਂਦਾ, ਹੁਣ ਹੁਣ ਰਿਸ਼ਤੇ ਨੂੰ ਕਹਿਣ ਲੱਗ ਗਏ।
ਚੱਲ ਰਿਸ਼ਤਾ ਤਾਂ ਹੁਣ ਪੁੱਤ ਕਰਾਉਣਾ ਹੀ ਪਊਗਾ ਫਿਰ। ਹੁਣ ਮੈਂ ਵੀ ਕਿੰਨਾ ਕੁ ਚਿਰ ਕਰੀ ਜਾਵਾਂ ਭਾਈ, ਹੁਣ ਮੇਰਾ ਵੀ ਸਰੀਰ ਹੁਣ ਸਾਥ ਨਹੀਂ ਦਿੰਦਾ ਹੈਗਾ।
ਚਲੋ ਕਰ ਦਿਓ ਗੱਲ, ਦੇਖ ਲਾਂਗੇ ਜੇ ਬਣ ਗਿਆ ਦੇਖ ਲਿਓ।
ਹੋਰ ਦੇਖਦੀ ਆ ਮੈਂ ਕਿਸੇ ਗੁਆਂਢਣ ਨਾਲ ਗੱਲ ਕਰਦੀ ਹਾਂ।
ਹਾਂ। ਹਾਂ, ਮੈਂ ਵੀ ਚੱਲ ਖੇਤ ਗੇੜਾ ਮਾਰ ਕੇ ਆਉਣਾ ਫਿਰ।
ਹੋਰ ਹਾਂ, ਖੇਤ ਗੇੜਾ ਮਾਰਿਆ, ਮੈਂ ਕਿਸੇ ਨਾਲ ਕਰਦੀ ਹਾਂ ਗੱਲਬਾਤ।
ਕੋਈ ਨਾ।
ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ, ਪਤਾ ਨਹੀਂ ਲੋਕ ਹੁਣ ਜਿਹੜਾ ਲੋਕਾਂ ਦਾ ਭਾਨੀ ਭੁੰਨੀ ਮਾਰ ਦਿੰਦੇ। ਮੁੰਡਾ ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਹੈਗੀ ਹੈ, ਸਭ ਕੁਛ ਹੈਗਾ, ਦਿੱਤਾ ਹੋਇਆ। ਰੱਬ ਦਾ ਪਤਾ ਨਹੀਂ ਕਾਹਤੋਂ ਜੇ ਕੋਈ ਦੇਖਣਾ ਆਉਂਦਾ ਦਿਲ ਭੰਨ ਭੁੰਨੀ ਮਾਰ ਦਿੰਦੇ। ਪਤਾ ਨਹੀਂ ਲੋਕਾਂ ਦਾ ਕਿਉਂ ਜਲਦੇ ਨੇ ਲੋਕ, ਕੰਮੇ ਨਹੀਂ ਕਰਦੇ ਹੁੰਦੇ ਕੋਈ। ਜਵਾਕ ਨੂੰ ਬਸ ਰਿਸ਼ਤਾ ਹੋ ਜੇ, ਮੈਨੂੰ ਮਾੜਾ ਮੋਟਾ ਸਹਾਰਾ ਹੋ ਜੇ। ਹੁਣ ਮੈਂ ਢਿੱਲੀ ਮੱਠੀ ਹਾਂ, ਸਾਰਾ ਕੰਮ ਢਿੱਲੀ ਮੱਠੀ ਨੂੰ ਕਰਨਾ ਪੈਂਦਾ। ਰਾਤ ਦਾ ਬੁਖਾਰ ਚੜ੍ਹਿਆ ਪਿਆ, ਸਾਰਾ ਕੰਮ ਆਪ ਕਰਿਆ। ਕੀ ਕਰਾਂ, ਕਿਹਨੂੰ ਪੁੱਛਾਂ? ਕਿਸੇ ਨੂੰ ਪੁੱਛ ਪੁੱਛ ਨਾ ਉਹਨੂੰ ਮੈਂ ਗੁਆਂਢਣ ਨਾਲ ਕਿਸੇ ਨਾਲ ਗੱਲ ਕਰੀ, ਕਿਸੇ ਭੈਣ ਨੂੰ ਪੁੱਛੂੰ ਵੀ ਜੇ ਚੱਲਦੀ ਰਿਸ਼ਤਾ ਕਰਾ ਦੇ ਭਾਈ ਤੈਨੂੰ ਤਾਂ ਮਾਣ ਤਾਨ ਕਰ ਦੂੰ। ਇਹੀ ਹੁੰਦਾ ਹੈ। ਚੱਲ ਜਿਹੇ ਜਿਹਾ ਸੁਭਾਅ ਭਾਈ ਚੱਲਦਾ ਹੋਇਆ ਕਿਸੇ ਦੇ ਕਰ ਦੂੰਗੀ। ਹੁਣ ਕੀ ਕਰਾਂ? ਮੈਨੂੰ ਤਾਂ ਬਹੁਤ ਟੈਨਸ਼ਨ ਖਾਂਦੀ ਹੈ, ਮੁੰਡੇ ਦੀ ਬਹੁਤ ਟੈਨਸ਼ਨ ਖਾਂਦੀ ਹੈ। ਉਮਰ ਤੀਹ ਬੱਤੀਆਂ ਦਾ ਹੋ ਗਏ। ਦੱਸ ਜੇ ਕੋਈ ਮਿਲ ਜਾਵੇ ਮੈਨੂੰ ਕਰਨਾ ਨੂੰ ਸਹਾਰਾ ਹੋ। ਚਲੋ ਦੇਖੂੰਗੀ, ਅੱਜ ਦੇਖਦੀ ਹਾਂ, ਕਿਸੇ ਨੂੰ ਫੋਨ ਫੋਨ ਕਰਕੇ ਦੇਖਦੀ ਹਾਂ, ਜੇ ਕੋਈ ਚੱਲ ਨੂੰ ਰਿਸ਼ਤਾ ਕਰਾਵੇ। ਮੈਂ ਦੇਖਦੀ ਹਾਂ, ਲੈ ਕੇ ਆਉਣੀ ਫੋਨ ਮੇਰੇ ਕਰਕੇ ਫੋਨ ਕਰਦੀ ਹਾਂ। ਲੈ ਫੋਨ ਤਾਂ ਆ ਪਿਆ ਹੋਈ ਪਿਆ ਨਾ, ਫੋਨ ਕਰਦੀ ਹਾਂ। ਹੈਲੋ, ਹਾਂ ਪੂਰੋ, ਸਤਿ ਸ਼੍ਰੀ ਅਕਾਲ, ਹੋ ਠੀਕ ਹੈ? ਨਹੀਂ ਦੇਖੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੇ ਵੀਰ ਨੂੰ, ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਸਾਰਾ ਕੁਛ ਹੈ, ਹੁਣ ਗੱਡੀ ਗੁੱਡੀ ਹੈਗੀ। ਚੱਲ ਤੇਰਾ ਮਾਣ ਤਾਨ ਕਰ ਦੂੰ ਭੈਣੇ, ਚਾਹੇ ਉਹ ਕਰਦਾ, ਕੋਈ ਗੱਲ ਨਹੀਂ। ਤੂੰ ਦੇਖ ਲਈ ਕੋਈ ਮਾੜੀ ਮੋਟੀ ਜਿਹੜੀ ਪੜ੍ਹੀ ਲਿਖੀ ਹੋਵੇ। ਚੰਗਾ ਫਿਰ ਮੇਰੇ ਕੋਲ ਆਵੇਂਗੀ ਤੂੰ? ਕੋਈ ਨਾ, ਆ ਜਾਈਂ, ਬੈਠ ਕੇ ਸਲਾਹ ਕਰ ਲਾਂਗੇ, ਜਿਹੋ ਜਿਹਾ ਕਾਰੋਬਾਰ ਹੋਊਗਾ ਕੀ ਹੋਊ। ਚੱਲ ਠੀਕ ਆ, ਚੰਗਾ ਹੋਇਆ।
ਚਲੋ ਹਾਂ ਵੀ ਤਾਂ ਕਰੀਏ ਕੁੜੀ ਨੂੰ ਹੁਣ ਪੂਰਾ ਨੇ ਚੱਲ ਜੇ ਰਿਸ਼ਤਾ ਕਰਾ ਚੰਗੀ ਗੱਲ ਹੈ। ਚੱਲ ਕਰ ਦੂੰਗੀ ਮਾਂ ਨਾ ਮੁੰਡੇ ਨੂੰ ਉਸਦੇ ਤੂੰ ਕਰ ਭਾਈ ਜਾਏਗਾ।
ਉਹ ਮੈਂ ਟੈਨਸ਼ਨ 'ਚ ਬੈਠੀ ਨਹੀਂ।
ਮੈਂ ਟੈਨਸ਼ਨ ਤੋਂ ਜਦੋਂ ਹੁਣ ਮੇਰੇ ਲਈ ਤਾਂ ਕਰੀ ਰਹਿਣਾ ਔਖਾ। ਕੱਲ੍ਹ ਤਾਂ ਮੈਨੂੰ ਰਾਤ ਬੁਖਾਰ ਚੜਿਆ ਰਿਹਾ, ਕੱਲ੍ਹ ਬਲੱਡ ਵਧਿਆ। ਮੈਂ ਤਾਂ ਡਾਕਟਰ ਨੂੰ ਵੀ ਫੋਨ ਕਰਿਆ ਸੀ ਵੀ ਭਾਈ ਮੇਰਾ ਬੀ ਪੀ ਚੈੱਕ ਕਰ ਲੈ, ਵੀ ਬੀ ਪੀ ਵੀ ਨਾ ਵਧਿਆ ਹੋਵੇ। ਹੁਣ ਇੱਕ ਵਾਰ ਤੇਰੀ ਟੈਨਸ਼ਨ ਖਾਈ ਜਾਂਦੀ ਹੈ।
ਤੂੰ ਰਿਸ਼ਤੇ ਦੀ ਟੈਨਸ਼ਨ ਤੂੰ ਲਈ ਜਾਂਦੀ ਹੈ, ਜਿਹੜਾ ਹੋਣਾ ਉਹ ਹੋ ਜੂ, ਨਹੀਂ ਨਾ ਸਹੀ ਉਹਦੇ ਜੇ ਕੰਮ ਵਾਲੀ ਰੱਖ ਲੈ ਕੋਈ।
ਇਹ ਕੰਮ ਵਾਲੀ ਉਹ ਕੰਮ ਥੋੜ੍ਹਾ ਕਰਦੀ ਐ, ਹੁਣ ਘਰ ਦੇ ਬੰਦੇ ਦੀ ਫੇਰ ਵੀ ਨਿਗਾਹ ਹੁੰਦੀ ਐ। ਹੁਣ
ਤੇਰੇ ਕੋਲ ਕੰਮ ਕਿੰਨਾ ਕੁ ਹੈ ਕੰਮ ਵਾਲੀ, ਚਾਹੇ ਸਾਰੇ ਕੰਮ ਕੰਮ ਵਾਲੀ ਰੱਖ ਲੈ, ਤੂੰ ਕੋਲੇ ਦੇ ਕੰਮ ਕਰਦੀ।
ਕੰਮ ਵਾਲੀ ਤੋਂ ਤਾਂ ਹੁਣ ਕੰਮਾਂ ਵਾਲੀ ਤਾਂ ਨਹੀਂ ਕਹਿੰਦੇ ਮੈਂ ਕੰਮ ਕਰਨਾ ਨਹੀਂ। ਹਾਂ ਵੀ ਚੱਲ ਫੇਰ ਵੀ ਹੁਣ ਆਪਦੀ ਆਸ ਜੇ ਗਾਹਾਂ ਵਾਧੇ ਚੰਗੀ ਗੱਲ ਹੁੰਦੀ ਆ।
ਚੱਲ ਤਾਂ ਠੀਕ ਹੈ, ਪਰ ਪਹਿਲਾਂ ਤੇਰਾ ਮਹੀਨਾ ਦਿੱਤਾ ਰਿਸ਼ਤੇ ਦਾ, ਜਦ ਪਹਿਲਾਂ ਤੈਨੂੰ ਕਹਿਣਾ ਵੀ ਕਰਾ ਲਵਾ, ਕੁੜੀ ਹੈਗੀ ਨੀ ਚੰਗੀ ਭਲੀ ਨਾਲ ਪੜ੍ਹਦੀ ਸੀ, ਜਦ ਕੁਛ ਨੀ ਮੇਰਾ ਹੋਣ ਦਿੱਤਾ ਹੈ।
ਹਾਂ ਹਾਂ।
ਹੁਣ ਰਿਸ਼ਤੇ ਬਾਰੇ ਕਹੀ ਜਾਂਦੇ ਹੋ, ਹੁਣ ਰਿਸ਼ਤਾ ਨਹੀਂ ਹੁੰਦਾ, ਹੋਰ ਬੱਤੀ ਤੇਤੀ ਸਾਲ ਦੀ ਹੋ ਗਈ।
ਫਿਰ ਹੁਣ ਐਂ ਆ, ਜਦ ਹੁਣ ਆਪਣੇ ਵੀ ਕੋਈ ਕੰਮ ਕਾਰ ਆਪਣਾ ਲੋਟ ਨਹੀਂ ਸੀ। ਮੈਂ ਤੈਨੂੰ ਤਾਂ ਇਹੀ ਕਹਿੰਦੀ ਹੁਣ ਆਪਣੇ ਘਰ ਬਾਰ ਹੁਣ ਸੁੱਖ ਨਾਲ ਸਾਰਾ ਕੁਛ ਪਾਇਆ ਹੋਇਆ। ਹੁਣ ਚੱਲ ਆਪਾਂ ਰਿਸ਼ਤਾ ਕਰਾਉਂਦੇ ਵੀ ਸੋਹਣੇ ਲੱਗਦੇ ਆ। ਚੱਲ ਕੀ ਆ ਹੁਣ ਹੁਣ ਘਰ ਬਾਰ ਤਾਂ ਸੋਹਣਾ ਲੱਗਦਾ, ਰਿਸ਼ਤਾ ਵੀ ਤਾਂ ਹੀ ਕਰਾਉਂਦੇ ਆ, ਪਹਿਲਾਂ ਆਪਣਾ ਘਰ ਕੋਈ ਪਾਉਣ ਵਾਲਾ ਚਾਹੀਦਾ।
ਨਾ ਹੁਣ ਕਰਾਉਂਦਾ ਹੋਣਾ ਰਿਸ਼ਤਾ ਤੈਨੂੰ।
ਉਹ ਪੂਰੋਂ ਨੂੰ ਗੱਲ ਕਰੀ ਜਾਣਾ।
ਕੀ ਕਹਿੰਦੀ ਆ?
ਹਾਂ, ਉਹਦੀ ਭੈਣ ਦੀ ਪੋਤੀ ਹੈਗੀ ਇੱਕ, ਪੜ੍ਹੀ ਲਿਖੀ ਆ, ਕਹਿੰਦੀ ਜਦੋਂ ਬਾਹਰਲਾ ਆਈਲੈਟਸ ਕਰੀ ਹੋਈ ਸੀ, ਫਿਰ ਉਹਨੂੰ ਟਾਈਮ ਲੰਘਾਤਾ, ਫਿਰ ਹੁਣ ਕਹਿੰਦੀ ਕਹਿੰਦੀ ਕੁੜੀ ਮੈਂ ਇੱਧਰ ਕਰਾ ਲਊ ਰਿਸ਼ਤਾ।
ਅੱਛਾ ਜੀ। ਹਾਂ, ਕਿੰਨੀ ਕੁ ਉਮਰ ਆ ਕੁੜੀ ਦੀ?
ਹੈਗੀ ਆ ਅਠਾਈ ਤੀਹ ਸਾਲ ਦੀ ਆ।
ਚੱਲ ਫਿਰ ਦੇਖਦਾ, ਕੋਈ ਨਾ ਕਰ ਲੈਂਦੇ ਆ।
ਹੂੰ, ਨਾ ਚਲੋ
ਬਾਹਰ ਕੁੜੀ ਕੰਮ ਕਰਨ ਵਾਲੀ ਹੋਵੇ ਤੇ ਫਿਰ ਤੈਨੂੰ ਕੰਮ ਤੈਨੂੰ ਕਰਨਾ ਪੈ ਜਾਵੇ, ਇਹ ਦੇਖ ਲਈ।
ਨਾ ਕੰਮ ਤਾਂ ਉਹ ਕਿਹਾ ਜੇ ਸਮਝ ਮੇਰੇ ਤੋਂ ਤਾਂ ਹੁਣ ਆਉਂਦਾ ਨੀ। ਮੇਰੀ ਤਾਂ ਵੇਖਾ ਜੇ ਸਰੀਰ ਮੇਰਾ ਬਹੁਤ ਔਖਾ ਰਹਿੰਦਾ ਢਿੱਲ ਮੱਠ ਰਹਿੰਦੀ ਹੈ ਭਾਈ।
ਹਾਂ, ਨਾਲੇ ਉਹਨੂੰ ਦੱਸ ਦੀ ਵੀ ਜਿਹੜਾ ਕੋਈ ਆਹ ਬੜਾ ਕਰ- ਕੰਮ ਕਰਨ ਲੱਗਾ ਨਾ, ਚਾਹੇ ਨੌਕਰ ਲਿਆਵੇ, ਨਾਲ ਕੰਮ ਕਰਨਾ ਪਊ।
ਕੰਮ ਤਾਂ ਉਹਨੂੰ ਕਹਿ ਭਾਈ ਦੇ ਕੰਮ ਹੁਣ ਸਾਰਾ ਕੰਮ ਉਹਨੂੰ ਪਤਾ ਕਰ।
ਐਸੀ ਕੰਮ ਨਹੀਂ ਕਰਨਾ ਕੋਈ।
ਹਾਂ, ਕੰਮ ਤਾਂ ਉਹਨੂੰ ਕਰਨਾ ਹੀ ਪਊਗਾ ਹੁਣ ਕਿਵੇਂ।
ਆਓ ਚੱਲ, ਨਾਲ ਤੇਰਾ ਕੰਮ ਤੋਂ ਖੜਾ ਛੱਡੂਗਾ, ਤੂੰ ਕਰਾ ਲੈ ਰਿਸ਼ਤਾ, ਤੂੰ ਕਰ ਲੈ ਗੱਲ।
ਚੱਲ ਆਇਆ ਨਾਲ ਲਾ ਕੇ ਸਿਖਾ ਲੂੰ, ਜੇ ਨਹੀਂ ਹੋਊਗਾ ਤਾਂ ਫਿਰ ਥੋੜਾ ਕੰਮ ਸਿੱਖ ਲੂ ਮੈਂ ਚੱਲ ਆਏਂ ਹੁਣ।
ਉਹ ਆਈ ਲਾਈਟ ਵਾਲੀ ਫਿਰ ਆਣੇ ਕਿ ਮੈਂ ਬਾਹਰ ਜਾਣਾ, ਫਿਰ ਐਂ ਨਾ ਕਹੀ ਜਾਵੇ।
ਨਾ ਹੁਣ ਨਹੀਂ ਕਹਿੰਦੀ ਹੈਗੀ, ਹੁਣ ਕਹਿੰਦੀ ਹੈਗੀ ਹਾਂਜੀ ਅਠਾਈ ਵੀਹ ਸਾਲ ਦੀ ਹੋ ਗਈ। ਪਹਿਲਾਂ ਪਹਿਲਾਂ ਉਹ ਵੀ ਬਾਹਰ ਬਾਹਰ ਦੀ ਕੈਟੇਗਰੀ ਦੀ। ਹਾਂ
ਚੱਲ ਕਰਦਾ ਫਿਰ ਗੱਲ, ਕੋਈ ਨਾ ਆਪਾਂ ਦੇਖ ਲੈਂਦੇ ਆ।
ਹਾਂ।
ਜੇ ਤੈਨੂੰ ਠੀਕ ਲੱਗਦੀ ਆ ਕੁੜੀ, ਆਪਾਂ ਦੇਖ ਕੇ ਕਰ ਦਿੰਦੇ ਆ।
ਚੱਲ ਉਹਨੂੰ ਕਹਿ ਦੂੰਗੀ ਵੀ ਕੋਈ ਫੋਟੋ ਫੂਟੋ ਪਵਾ ਦੇ।
ਹਾਂ, ਫੋਟੋ ਮੰਗਾ ਲੈ।
ਹਾਂ, ਫੋਟੋ ਫੂਟੋ ਪਾ ਦੇਵੇ, ਚੱਲ ਅਸੀਂ ਦੇਖੋ ਕਰਕੇ ਅਸੀਂ ਆਪਣਾ ਦਿਨ ਦੇ ਦਾਂਗੇ ਫਿਰ ਤੁਹਾਨੂੰ।
ਠੀਕ ਹੈ।
ਆਹੋ।
ਚੱਲ ਕੋਈ ਨਾ, ਕਰਦਾ ਗੱਲ।
ਹਾਂ ਠੀਕ ਹੈ, ਚੱਲ ਮੈਂ ਤਾਂ ਹੁਣ ਫੋਨ ਤੇ ਤਾਂ ਗੱਲ ਕਰੀ ਜਾਂਦੀ, ਫਿਰ ਉਹਨਾਂ ਫੋਨ ਤੇ ਗੱਲ ਕਰ ਲਈ ਫਿਰ।
ਅੱਛਾ।
ਹਾਂ, ਮੈਂ ਤਾਂ ਇਹੀ ਕਿਹਾ ਸੀ ਉਹਨੂੰ ਮੁੰਡੇ ਨਾਲ ਸਲਾਹ ਕਰੀ।
ਅੱਛਾ। ਅੱਜ ਅੱਜ ਆਊ?
ਅੱਜ ਆਵੇ ਕੱਲ੍ਹ ਨੂੰ ਆਵੇ ਚੱਲ।
ਚੱਲ ਫਿਰ ਮੈਂ ਉਰੀ ਆ, ਦੋ ਦਾ ਹੁਣ ਉਰੀ ਆ, ਮੈਂ ਜਾਣਾ ਨਹੀਂ ਕਿਤੇ।
ਹਾਂ, ਚੱਲ ਠੀਕ ਹੈ।
ਹੂੰ।
ਹਾਂ, ਕਿਹੜਾ ਕਿਹੜਾ ਮਾਰਿਆ ਸੀ?
ਹਾਂ, ਖੇਤ ਮੈਂ ਜਾਇਆ ਸੀ।
ਹੂੰ।
ਉੱਥੇ ਦੇਖਿਆ ਕਣਕ ਕੁਣਕ ਠੀਕ ਕਰੀ ਆ, ਸਾਰੀ ਵਧੀਆ।
ਹਾਂ, ਬਰਸੀਨ ਬਰਸੀਨ ਨੂੰ ਪਾਣੀ ਪੂਣੀ ਦੇ ਤਾ?
ਬਰਸੀਨ ਪਾਣੀ ਦਿੱਤਾ ਸੀ।
ਅੱਛਾ ਅੱਛਾ।
ਹੂੰ।
ਮੈਂ ਠੀਕ ਸਮਝੀ ਨਹੀਂ ਕੰਮ ਕਰਦੇ।
ਨਾ ਲਵੇ ਖੜ ਕੇ ਕਰਾਉਣਾ ਪੈਂਦਾ।
ਹਾਂ, ਹਾਂ, ਮਾੜਾ ਮੋਟਾ ਨਿਗਾਹ ਮਾਰ।
ਕੁੜ ਭੈਣੇ ਘਰੇ ਹੀ ਆ।
ਹਾਂ ਭੈਣੇ, ਆ ਜਾ ਕੁੜੇ, ਆ ਜਾ। ਹੋਰ ਠੀਕ ਠੀਕ ਆ?
ਹੋਰ ਕਿੱਕਣਾ ਤੂੰ?
ਹਾਂ, ਸਭ ਠੀਕ ਆ ਭੈਣੇ, ਹੋਰ ਬਹਿ ਜਾ।
ਹੋਰ ਠੀਕ ਠਾਕ?
ਹਾਂ, ਸਭ ਠੀਕ ਠਾਕ ਆ ਭੈਣੇ। ਹਾਂ, ਹੋਰ ਮੈਂ ਤੈਨੂੰ ਹਾਂ ਮੈਂ ਤੈਨੂੰ ਫੋਨ ਕਰਿਆ ਸੀ।
ਹੋਰ ਕਿਵੇਂ? ਹਾਂ। ਹਾਂ।
ਭੈਣੇ, ਮੈਂ ਤਾਂ ਹੁਣ ਥੱਕੀ ਪਈ ਹਾਂ।
ਹਾਂ।
ਮੈਨੂੰ ਤਾਂ ਇੰਨੇ ਦਿਨ ਹੋ ਗਏ ਬੁਖਾਰ ਚੜ੍ਹਦਾ, ਸਾਨੂੰ ਬਲੱਡ ਵੱਧਦਾ।
ਹਾਂ।
ਦੇਖੀ ਹੁਣ ਮੇਰੇ ਤੋਂ ਕੰਮ ਨਹੀਂ ਹੁੰਦਾ।
ਹਾਂ।
ਤੂੰ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਮੈਂ ਤੈਨੂੰ ਤਾਂ ਹੀ ਤੁਹਾਨੂੰ ਫੋਨ ਕਰਿਆ ਸੀ।
ਦੱਸਿਆ ਤੀ ਮੈਨੂੰ ਕਰਮੇ ਨੇ, ਕਹਿੰਦਾ ਫੋਨ ਆਇਆ ਤੀ ਉਧਰੋਂ।
ਹਾਂ ਹਾਂ।
ਮੈਂ ਕਿਹਾ ਜਾ ਆਉਣੀ ਆ ਮੈਂ, ਕੀ ਕਹਿੰਦੀ ਐ।
ਹੋਰ ਫੋਨ ਮੈਂ ਤਾਂ ਹੀ ਕਰਿਆ ਸੀ।
ਹਾਂ।
ਭੈਣੇ, ਹੁਣ ਐਂ ਗੱਲ ਸੁਣ।
ਹਾਂ।
ਹੁਣ ਬੁੜੇ ਹੱਡ ਹੋ ਗਏ, ਹੁਣ ਕਿੰਨਾ ਕੁ ਚਿਰ ਮੈਂ ਕੰਮ ਧੰਦਾ ਕਰੀ ਜਾਵਾਂ?
ਹਾਂ। ਹਾਂ।
ਹੁਣ ਭਾਈ ਜਵਾਕ ਦਾ ਇਹ ਤਾਂ ਕਰਾਉਣੀ ਪਊ। ਹੁਣ ਪਹਿਲਾਂ ਚੱਲ ਘਰ ਬਾਰ ਨਹੀਂ ਸੀ ਸਾਡੇ, ਚੱਲ ਹੁਣ ਘਰ ਬਾਰ ਲੈਣ ਤੇ ਹੁਣ ਹੁਣ ਘਰ ਪੈ ਗਿਆ।
ਹਾਂ। ਹਾਂ ਹਾਂ, ਹੁਣ ਤਾਂ ਵਧੀਆ ਬਣਾ ਲਿਆ।
ਹਾਂ, ਹੁਣ ਤਾਂ ਚੱਲ ਵਧੀਆ ਬਣ ਗਿਆ। ਵੀ ਚੱਲ ਹੁਣ ਭਾਈ ਤੂੰ ਕਰਾ ਦੇ ਰਿਸ਼ਤਾ, ਠੀਕ ਆ?
ਠੀਕ ਆ। ਠੀਕ ਆ।
ਹਾਂ, ਦੇਖ ਲੈ ਕੋਈ ਹੈਗੀ ਨਿਗਾਹ ਚ?
ਕਰ ਕਰਾ ਦੂੰਗੀ।
ਹੈਗੀ ਆ?
ਹਾਂ।
ਚੱਲ ਜੇ ਕੋਈ ਕੁੜੀ ਵਧੀਆ ਹੈ ਦੇਖ ਲੈ।
ਕੁੜੀ ਬਥੇਰੀ ਸੋਹਣੀ ਐ, ਰਿਸ਼ਤੇਦਾਰੀ ਚੋਂ ਹੀ ਆ, ਮੇਰੇ ਭੂਆ ਦੀ ਪੋਤੀ ਐ।
ਹਾਂ। ਅੱਛਾ।
ਹਾਂ, ਬਥੇਰੀ ਸੋਹਣੀ ਐ, ਲੰਬੀ ਲੰਜੀ ਐ।
ਹੁਣ ਕੀ? ਅੱਛਾ।
ਹਾਂ, ਸੁਨੱਖੀ ਬਥੇਰੀ ਐ।
ਹੂੰ, ਚੱਲ ਤੇਰੇ ਮਾਂ ਤਨ ਮੈਂ ਬਥੇਰਾ ਕਰ ਦੂੰ, ਇਹੋ ਜਿਹੀ ਗੱਲ ਨਹੀਂ।
ਵੇਚ ਤਾਂ ਮਾਨ ਤਾਨ ਤਾਂ ਫਿਰ ਹੁਣ ਕਰੇਂਗੀ ਓ ਤੂੰ।
ਚੱਲ ਜੇ ਹਾਂ ਨਾ, ਉਹ ਜਿਹੜਾ ਰਿਵਾਜ ਚੱਲਦਾ ਭੈਣੇ, ਉਹ ਤਾਂ ਹੁਣ ਕਰੂਗੀ ਚੱਲ।
ਹਾਂ। ਹਾਂ।
ਵੀ ਚੱਲ ਐ ਭਾਈ ਮੈਨੂੰ ਮਾੜਾ ਮੋਟਾ ਸਹਾਰਾ ਹੋ ਜੂ, ਕੁੜੀ ਕੰਮ ਕਰਨ ਵਾਲੀ ਹੋਵੇ।
ਨਾ, ਕੰਮ ਕਰਨ ਵਾਲੀ ਬਥੇਰੀ ਐ।
ਹਾਂ, ਕੰਮ ਕਰਨਾ ਨਾ।
ਕੰਮ ਬਥੇਰਾ ਕਰਦੀ ਐ, ਘਰ ਦਾ ਸਾਰਾ ਕਰਦੀ ਐ, ਕੋਈ ਐ ਨੀ ਹੈਗੀ ਨਿਸਾਏ ਕੁੜੀ ਤੇ।
ਹਾਂ, ਆਹ ਚੱਲ ਦ- ਦੱਸਿਆ ਤੇ ਕਹਿੰਦੀ ਪਹਿਲਾਂ ਪੜ੍ਹਦੀ ਰਹੀ ਹੈ।
ਤੈਨੂੰ ਮੈਂ ਦੱਸਾਂ। ਹਾਂ।
ਮੈਂ ਕਿਹਾ ਚੱਲ ਭਾਈ ਹੁਣ ਕੰਮ ਘੱਟ ਆਉਂਦਾ ਹੋਊ, ਚੱਲ ਮੈਂ ਮਾੜਾ ਮੋਟਾ ਨਾਲ ਲਾ ਕੇ ਕਰਾ ਦਿਆ ਕਰੂੰ, ਆਏ ਤਾਂ ਇਕੱਲੇ ਤੇ ਹੁਣ ਸਰ।
ਹਾਂ। ਨਹੀਂ, ਹੁਣ ਪੜ੍ਹਾਈ ਵੀ ਵਧੀਆ ਕਰੀ ਹੋਈ ਐ।
ਹਾਂ ਹਾਂ, ਚੱਲ ਐ ਤਾਂ ਮੈਂ ਨਾਲ ਲਾ ਕੇ ਕਰਾ ਦਿਆ ਕਰੂ, ਐਸੀ ਗੱਲ ਨਹੀਂ।
ਪੜ੍ਹਾਈ ਵੀ ਵਧੀਆ ਕਰੀ ਐ। ਹਾਂ। ਵੀ ਉਹ ਵੀ ਬੰਦੇ ਵੀ ਵਧੀਆ ਨੇ।
ਚੱਲ ਜੇ ਵਧੀਆ ਨਹੀਂ ਕੋਈ ਗੱਲ, ਜੇ ਵਧੀਆ ਨਹੀਂ ਕੋਈ ਗੱਲ ਨਹੀਂ, ਕਰਾ ਦੂੰ।
ਠੀਕ ਨੇ, ਹਾਂ। ਹਾਂ, ਵਧੀਆ ਨੇ, ਤਕੜੇ ਬੰਦੇ ਨੇ, ਕੋਈ ਐ ਨੀ ਹੈਗਾ। ਕੁੜੀ ਬਥੇਰੀ ਸੁਨੱਖੀ ਐ, ਵੀ ਪੜ੍ਹੀ ਲਿਖੀ ਐ, ਘਰ ਦਾ ਵੀ ਕਾਰੋਬਾਰ ਸਾਰਾ ਵਧੀਆ ਕਰਦੀ ਆ।
ਅੱਛਾ। ਹੂੰ।
ਸਮਝ ਹਾਂ।
ਚੱਲ ਕੰਮ ਕਰਨ ਵਾਲੀ ਹੋਵੇ ਭੈਣੇ, ਮੈਂ ਤਾਂ ਮੈਂ ਦੀ ਕੋਈ ਭੁੱਖ ਨਹੀਂ ਮੈਨੂੰ ਤਾਂ। ਚੱਲ ਐ ਮੈਨੂੰ ਮਾੜਾ ਮੋਟਾ ਸਹਾਰਾ ਜੀ, ਮੈਂ ਤਾਂ ਚਾਹੁੰਦੀ ਹਾਂ ਇਹੀ ਵੀ ਕਰਿਆ ਜਾਵੇ।
ਚਲੋ ਹੁਣ ਜਿੰਨੇ ਕੁ ਜੋਗਰਾ ਹੁੰਦਾ ਠੀਕ ਫਿਰ ਅਗਲਾ ਕਰਦਾ ਹੀ ਆ ਉਨਾ ਕੁ ਤਾਂ।
ਹਾਂ ਨਾ, ਚੱਲ ਜਿਹੜਾ ਕੋਈ ਕਰਨਾ ਹੋਊ ਭਾਈ ਕਰ ਦੇਣਗੇ, ਪਰ ਮੈਂ ਮੰਗਦੀ ਕੋਈ ਭੋਰਾ ਨਹੀਂ।
ਹਾਂ, ਮਾਨ ਕਾਨ ਤਾਂ ਅਗਲਾ ਕਰਦਾ ਹੀ ਆ ਜਿੰਨੇ ਕੁ ਜੋਗਰਾ ਸਮਝ ਅਗਲਾ ਹੁੰਦਾ ਧੀ ਵਾਲਾ।
ਹਾਂ ਹਾਂ। ਚੱਲ ਤੂੰ ਐਂ ਕਰੀ, ਫਿਰ ਗੱਲ ਕਰ ਲਈ ਹੁਣ ਨਾਲ, ਚੰਗਾ?
ਹਾਂ।
ਗੱਲ ਕਰਕੇ ਫਿਰ ਮੈਨੂੰ ਦੱਸ ਹਾਂ, ਚਾਹ ਲਿਆਵਾਂ?
ਕੋਈ ਨਾ, ਤੂੰ ਚਿੰਤਾ ਨਾ ਕਰ।
ਹਾਂ, ਚਾਹ ਲਿਆਵਾਂ?
ਨਾ, ਚਾਹ ਮੈਂ ਪੀ ਕੇ ਹੀ ਆਈ ਹਾਂ ਹੁਣ ਹਲੇ।
ਹਾਂ, ਨਾ ਚੱਲ ਜੇ ਨਹੀਂ ਜਾਂ ਤਾਂ ਮੈਂ ਲਿਆਉਣੀ ਆ।
ਚੱਲ ਕੋਈ ਨਾ, ਕਰ ਲਾਂਗੇ ਫਿਰ, ਹੁਣ ਤੈਨੂੰ ਵੀ ਔਖਾ ਹੋ ਗਿਆ ਨਾ।
ਹੋਰ ਮੈਂ ਤਾਂ ਬਿਮਾਰ ਆ ਭੈਣੇ, ਚੱਲ ਮੈਂ ਦੇਖ।
ਤਾਂ ਹੀ ਤਾਂ ਕਹਿੰਦੇ ਢਿੱਲੀ ਮੱਠੀ ਆ।
ਹਾਂ, ਲਿਆਉਣੀ ਆ, ਘੁੱਟ ਕਰ ਲਿਆਉਣੀ ਆ। ਨਹੀਂ
ਹੋਰ ਫਿਰ ਔਖਾ ਕੱਲੀ ਜਾਣੀ ਦੇ ਸਾਰੇ ਕੰਮ ਗਲ ਪਏ ਪਏ ਨੇ।
ਹੋਰ ਮੈਂ ਤਾਂ ਭੈਣੇ ਢਿੱਲੀ ਮੱਠੀ ਰਹਿਣੀ ਹੁਣ, ਮੈਨੂੰ ਤਾਂ ਬਹੁਤ ਔਖਾ ਹੋਇਆ ਪਿਆ।
ਤਾਂ ਹੀ ਤਾਂ ਕਹਿੰਦੇ ਗਲ ਪਿਆ ਵਾ ਕੰਮ ਸਾਰਾ। ਚੱਲ ਕੋਈ ਨਾ, ਇਹ ਨਾ ਚਿੰਤਾ ਕਰ ਤੂੰ, ਇਹ ਤੈਨੂੰ ਰਿਸ਼ਤਾ ਵਧੀਆ ਕਰਾਵਾਂਗੇ।
ਹਾਂ ਨਾ ਚੱਲ। ਨਾ ਬਸ ਭੈਣੇ, ਬਸ ਇਹੀ ਆਉਂਗੇ ਰਿਸ਼ਤਾ ਕਰਾ ਦੇ ਚੱਲ।
ਹਾਂ, ਤਾਂ ਹੀ ਤਾਂ ਕਹਿੰਦੇ ਵਧੀਆ ਕਰਾਵਾਂਗੇ ਰਿਸ਼ਤਾ ਤੈਨੂੰ।
ਹੂੰ, ਠੀਕ ਆ। ਚੰਗਾ ਫਿਰ।
ਬਥੇਰੀ ਕੁੜੀ ਸੁਨੱਖੀ ਸੋਹਣੀ ਐ ਤੇ ਵਧੀਆ।
ਚੱਲ ਮੈਂ ਚਾਹ ਦੀ ਘੁੱਟ ਕਰ ਲਿਆ ਤੈਨੂੰ ਕਰ ਦੂੰ, ਤੇਰਾ ਮਾਨ ਤੁਹਾਨੂੰ ਘਰੇ ਕਰ ਦੂੰ।
ਠੀਕ ਹੈ।
ਆਈ ਭੈਣੇ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ, ਹੋਰ ਦੱਸ।
ਹੋਰ ਬਣੀ ਕੋਈ ਗੱਲਬਾਤ ਆਪਣੀ?
ਹਾਂ ਹਾਂ।
ਚਲ ਸ਼ੁਕਰ ਆ ਭੈਣੇ, ਹੋਰ ਬਹੁਤ ਵਧੀਆ ਹੋ ਗਿਆ ਜੀ, ਤੂੰ ਗੱਲ ਬਣ ਜੇ।
ਗੱਲ ਤਾਂ ਆਪਣੀ ਪੱਕੀ ਐ।
ਬਣ ਗਈ?
ਹਾਂ।
ਚਲ ਸ਼ੁਕਰ
ਤੁਸੀਂ ਆਪਦੀ ਤਿਆਰੀ ਕਰੋ।
ਹੈ।
ਹਾਂ।
ਚਲੋ, ਕਿੰਨਾ ਕੁ ਪਰਿਵਾਰ ਹੈ?
ਪਰਿਵਾਰ ਤਾਂ ਦੋਏ ਮਾਵਾਂ ਧੀਆਂ ਨੇ।
ਅੱਛਾ।
ਆਹੋ।
ਬਸ ਫਿਰ ਤਾਂ ਹੁਣ ਇਹ ਕਹਿੰਦੀ ਵੀ ਅਸੀਂ ਵੱਧ ਟਾਈਮ ਨਹੀਂ ਰੱਖਦੇ ਭਾਈ, ਅਸੀਂ ਤਾਂ ਇੱਕ ਦੋ ਦਿਨਾਂ ਚ ਲੈ ਜਾਣਾ ਅੰਦਰ।
ਪਰਿਵਾਰ ਕੋਈ ਉਹ ਨਹੀਂ ਹੈਗਾ ਦੋਏ। ਨਾ, ਉਹ ਤਾਂ ਵਿਚਾਰੇ ਆਪਾਂ ਤੋਂ ਕਹਿਣੇ ਤੋਂ ਬਾਹਰ ਨਹੀਂ ਨਾ ਹੈਗੇ।
ਅੱਛਾ।
ਵਧੀਆ ਨੇ ਰਿਸ਼ਤੇਦਾਰ।
ਹਾਂ, ਚੱਲ ਮੈਨੂੰ ਤਾਂ ਦੇਣ ਲੈਣ ਦੀ ਕੋਈ ਭੁੱਖ ਨਹੀਂ ਹੈਗੀ ਉਹਨੂੰ।
ਹਾਂ। ਦੋਏ ਮਾਵਾਂ ਧੀਆਂ ਨੇ, ਦੇਖ ਪਿਓ ਨਹੀਂ ਉਹਦੇ ਹੈਗਾ, ਭਾਈ ਵੀ ਨਹੀਂ ਹੈਗਾ।
ਅੱਛਾ। ਮੈਂ ਤਾਂ ਟੂਮਾ ਟਾਮਾ ਸਾਰਾ ਕੁਛ ਕਰਾਈ ਬੈਠੀ ਹਾਂ, ਤੈਨੂੰ ਮੈਂ ਦਿਖਾਉਣੀ ਆ।
ਅੱਛਾ। ਲੈ
ਹੋਰ ਮੈਨੂੰ ਤਾਂ ਬਥੇਰਾ ਦਾ ਹੋਣਾ, ਮੈਂ ਤੂੰ ਵੀ ਬਤਾ ਦੇ।
ਚੱਲ ਉਹ ਵੀ ਕਹਿੰਦੀ ਆ ਵੀ ਚੰਗਾ ਕੋਈ ਘਰ ਮਿਲ ਜਾਵੇ ਮੈਨੂੰ।
ਹੋਰ ਟੂਮਾ ਟਾਮਾ ਤਾਂ ਹੋ ਗਿਆ।
ਹਾਂ।
ਮੈਂ ਤੈਨੂੰ ਦਿਖਾਵਾਂ, ਮੈਂ ਤਾਂ ਸੈੱਟ ਕਰਾ ਕੇ ਇਹ ਵੀ ਰੱਖ ਲਿਆ।
ਅੱਛਾ।
ਹੋਰ ਦੇਖ, ਬਹੁਤ ਦੇਖ ਕਿੰਨਾ ਸੋਹਣਾ ਸੈੱਟ ਦੇਖ, ਮੈਂ ਪਹਿਲੇ ਕਰਾ ਕੇ ਰੱਖ ਲਿਆ।
ਫਿਰ ਤਾਂ ਭਾਈ ਹੋਣਾ ਹੁੰਦਾ ਹੀ ਆ।
ਹੋਰ
ਹਾਂ, ਨਾ ਬਹੁਤ ਵਧੀਆ ਬਣਿਆ ਹੋਇਆ।
ਹੋਰ ਅਰੇ ਹਾਂ, ਇਹ ਪੰਜ ਤੋਲੇ ਦਾ ਭੈਣੇ ਆਦੇ ਕਾਂਟੇ ਕੋਲ, ਹੋਰ ਨਵਾਂ ਡਿਜ਼ਾਈਨ ਦੀ।
ਬਹੁਤ ਵਧੀਆ ਸਾਰਾ ਕੁਛ। ਹਾਂ, ਠੀਕ ਆ। ਹੂੰ ਹੂੰ।
ਹੂੰ।
ਨਾ ਬਹੁਤ ਵਧੀਆ, ਬਾਹਲੇ ਹੀ ਸੋਹਣੇ ਲੱਗਦੇ ਨੇ। ਬਹੁਤ ਸੋਹਣਾ ਬਣਿਆ ਹੋਇਆ।
ਹਾਂ, ਚੱਲ ਬਸ ਉਹਨਾਂ ਨੂੰ ਕਹਿੰਦੀ ਭਾਈ ਤੈਨੂੰ ਤਾਂ ਕੁੜੀ ਲੈ ਕੇ ਚਾਹੀਦੀ ਆ।
ਹਾਂ। ਨਾ
ਮੈਨੂੰ ਭੈਣ ਦੇਖ ਆਹ ਹੁਣ ਬਾਹਰ ਆ ਕੇ ਘਰੇ ਸਭ ਕੁਝ ਕੀਤਾ ਹੋਇਆ, ਤੈਨੂੰ ਤਾਂ ਸਰਟੀਫਿਕੇਟ ਮੈਂ ਤਾਂ ਇਕੱਲੇ ਕਰਾ ਕੇ ਰੱਖਿਆ, ਹੁਣ ਤੈਨੂੰ ਦਿਖਾਇਆ।
ਚਲੋ ਠੀਕ ਆ, ਠੀਕ ਆ, ਠੀਕ ਆ, ਬਹੁਤ ਵਧੀਆ।
ਹਾਂ ਹਾਂ।
ਆਪਦੀ ਤਿਆਰੀ ਤਾਂ ਕਰ ਲਈ ਤੈਂ?
ਬਸ ਉਹ ਦੇਣ ਦੇ ਦੇ ਉਹਨੂੰ, ਆਪਾਂ ਐਤਵਾਰ ਨੂੰ ਲਿਆਉਣਾ, ਠੀਕ ਆ ਫਿਰ?
ਦੇ ਠੀਕ ਆ, ਦਿਨ ਦੇ ਦਿੰਦੇ ਉਹਨਾਂ ਨੂੰ।
ਕਹਿ ਦੇ, ਹਾਂ ਉਹਨਾਂ ਨੂੰ ਕਹਿ ਦੇ ਭਾਈ ਅਸੀਂ ਤਾਂ ਐਤਵਾਰ ਨੂੰ ਅਸੀਂ ਹੁਣ ਉਹਦਾ ਦੋ ਤਿੰਨ ਦਿਨ ਰਹਿ ਗਏ, ਬਸ ਐਤਵਾਰ ਨੂੰ ਲਿਆਵਾਂਗੇ, ਠੀਕ ਆ?
ਹਾਂ। ਠੀਕ ਆ। ਠੀਕ ਆ, ਠੀਕ ਆ।
ਹਾਂ, ਚੱਲ ਉਹਨੂੰ ਕਹਿ ਦੇ। ਹੁਣ ਲਿਆਵਾਂ ਚਾਹ ਪਾਣੀ ਕਰਾਂ?
ਚਾਹ ਪਾਣੀ ਕਰ ਲੈ ਜੇ ਕਰਨਾ, ਚੱਲ।
ਹਾਂ, ਹੋਰ ਕਰੂੰਗੀ ਮੈਂ ਚਾਹ ਪਾਣੀ ਫਿਰ।
ਨਹੀਂ।
ਨਾ ਵਧੀਆ ਕੰਮ ਕਰਿਆ ਭੈਣੇ ਤਾਂ ਤੂੰ। ਚੱਲ ਹੁਣ ਮੁੰਡੇ ਦੀ ਰੋਟੀ ਪੱਕਦੀ ਕਰਤੀ।
ਵਿੱਚ ਵਧਾਈਆਂ ਭੈਣੇ ਫਿਰ ਤੈਨੂੰ।
ਹੋਰ ਹਾਂ ਭੈਣੇ, ਤੂੰ ਵੀ ਬਹੁਤ ਮਹਾਰਾਜ ਸਭ ਨੂੰ ਵਧਾਵੇ।
ਤਾਂ ਹੀ ਤਾਂ ਵਧਾਈਆਂ ਤੈਨੂੰ ਭਾਈ।
ਹਾਂ ਭੈਣ, ਬਹੁਤ ਵਧੀਆ ਕਰਿਆ ਭੈਣੇ।
ਹਾਂ।
ਚੱਲ ਭੈਣ, ਬਹੁਤ ਸੋਹਣਾ ਹੋ ਗਿਆ। ਲੈ ਮੈਂ ਤਾਂ ਤੇਲ ਪਾਉਣੀ ਆ, ਆ ਜਾਓ ਭਾਈ, ਅੰਦਰ ਵੜ ਜਾਓ। ਜਾਓ ਭਾਈ।
ਵਧਾਈਆਂ ਭੈਣੇ ਤੈਨੂੰ।
ਹਾਂ ਭੈਣੇ, ਤੂੰ ਵੀ ਬਹੁਤ ਮਹਾਰਾਜ ਨੇ ਬਹੁਤ ਸੋਹਣਾ ਕਰਿਆ ਭੈਣੇ ਤਾਂ ਇਹ ਬਹੁਤ ਵਧੀਆ। ਇਹ ਉਹਨੂੰ ਤਾਰ ਦੇ ਭਾਈ, ਦੇਖ ਦਸ ਵਜੇ ਪਏ ਨੇ।
ਹਾਂ ਜੀ। ਉੱਠੀ ਨੀ?
ਹਾਂ, ਕਿੰਨੇ ਭਾਂਡੇ ਦਾ ਬਾਜ਼ਾਰ ਪਿਆ ਸੀਗਾ।
ਅਜੇ ਉੱਠੀ ਨਹੀਂ?
ਕਾਹਨੂੰ ਤੇ ਹੁਣ ਦੁਬਾਰਾ ਦੇਖਦਾ ਠਾਲ ਕੇ ਉਹਨੂੰ।
ਚੱਲ ਮੈਂ ਠਾ
ਮੈਨੂੰ ਕੀ ਸੁੱਖ ਆ? ਆ ਦੇ ਲੈ, ਆਪਣੇ ਭਾਂਡੇ ਭੁੰਡੇ ਆਪ ਮਾਂਜਣੇ ਪੈਂਦੇ ਨੇ, ਸਾਰਾ ਕੰਮ ਆਪ ਕਰਨਾ ਪੈਂਦਾ।
ਮੈਂ ਤੈਨੂੰ ਕਿਹਾ ਤਾਂ ਹੈ, ਪਹਿਲਾਂ ਵੀ ਦੇਖ ਕੇ ਗੱਲ ਤੇ ਰਿਸ਼ਤਾ।
ਉਹ ਹੁਣ ਦੇਖ ਕੇ ਮੈਂ ਤਾਂ ਸਾਰਾ ਕੁਛ ਤਾਂ ਹੁਣ ਤੇਰੇ ਸਾਹਮਣੇ ਉਹ ਚੱਲਣ ਕਹਿੰਦੀ ਉਹ ਬਹੁਤ ਵਧੀਆ ਕੁੜੀ ਕੰਮ ਕਰਨ ਵਾਲੀ ਆ।
ਮੈਂ ਸਹੀ ਨਹੀਂ ਹੋ ਗਿਆ, ਦੇਖ ਵੀ ਕੰਮ ਚੱਲਦਾ।
ਦੇਖ ਉਹਨੂੰ ਠਾਲ ਕੇ।
ਮੈਂ ਕਾਲ ਕਰਨਾ ਵੀ।
ਹਾਂ, ਠਾਲ ਉਹਨੂੰ, ਆ ਭਾਂਡੇ ਭੁੰਡੇ ਚੱਕੂਗੀ।
ਨਾਲੇ ਹੁਣ ਤਾਂ ਵੱਧ ਬੋਲਿਆ ਕਰੋ, ਜਿਹੜਾ ਹੁਣ ਹੋ ਗਿਆ ਹੁਣ।
ਨਾ ਵੱਧ ਗਈ ਹੁਣ, ਉਹ ਤਾਂ ਘੂਰ ਕੇ ਤਾਂ ਕੰਮ ਕਰਾਉਣਾ ਹੀ ਆ ਭਾਈ, ਕੰਮ ਕਰੇ ਹੁਣ ਐਂ ਕਰ।
ਚੱਲ ਦੇਖ।
ਹੋਰ
ਉਹ ਕਹਿਣਾ ਬੇਬੇ ਨੂੰ ਮੈਂ ਨਹੀਂ ਹੁੰਦੀ ਹੈ ਕੰਮ ਕਰ। ਰੋਟੀ ਦਾ ਕੰਮ ਕਰਨਾ ਹੈ।
ਕੁੜੇ ਵੀਰ ਕੱਦਾ ਤਾਂ ਨਾਲ ਦੇ ਹੱਥਾਂ ਵਾਲੀ ਤੂੰ ਉੱਠੀ ਕਾ ਨਹੀਂ ਹੁਣ ਥਾਈ?
ਉਹ ਬੇਬੇ, ਅੱਜ ਮੈਨੂੰ ਨਾ ਬੁਖਾਰ ਜਿਹਾ ਹੋ ਰਿਹਾ ਸੀ, ਤਾਂ ਕਰਕੇ ਬਸ ਜਾਗ ਵੀ ਨਹੀਂ ਆਈ।
ਵੀਰ ਦੇਖ, ਔਖੀ ਕਰ ਕਾਲੀ ਕਰ, ਕੰਮ ਤਾਂ ਹੁਣ ਤੈਨੂੰ ਕਰਨਾ ਹੀ ਪੈਣਾ।
ਕੋਈ ਨਾ ਬੇਬੇ, ਤੁਸੀਂ ਆਰਾਮ ਕਰ ਲਓ, ਮੈਂ ਸਾਰਾ ਕੰਮ ਕਰ ਲੂੰਗੀ।
ਆ ਚੱਕ ਲੈ ਭਾਂਡੇ ਜੋ ਉਹ ਕਰ ਲੈ, ਜਾਂ ਤਾਂ ਵਿਚੋਲਣ ਨੂੰ ਬਥੇਰਾ ਹੋ ਕਹਿੰਦੀ ਵੀ ਉਹ ਕੰਮ ਕਰਦੀ ਆ ਕੁੜੀ, ਇਹਨਾਂ ਕੰਮ ਕਰਦੀ ਆਹੋ।
ਤੇ ਬੇਬੇ, ਕਹੀ ਤਾਂ ਜਾਂਦੀ ਆ, ਬੁਖਾਰ ਹੋ ਰਿਹਾ ਸੀ।
ਘਰੋਂ ਜੇ ਬੁਖਾਰ ਥੋੜਾ ਜਿਹਾ ਕੰਮ ਨਾ ਬਸ ਹੋਰਾਂ ਨੇ ਬੱਸ ਕਰਨੀ ਹੁੰਦੀ ਤਾਂ ਕੁੜੀ ਚਾਹੀਦੀ ਨੇ ਉਹਦਾ ਨਾ ਮਾਰੀ ਮਾਰੀ। ਮੈਂ ਤਾਂ ਸੁੱਖ ਦੀ ਮਾਰੀ ਨਹੀਂ ਰੋਟੀ ਉਹ ਆਪਣੀ ਕੁੜੀ ਦਾ ਮੁੰਡਾ ਵਿਆਹ ਮਾੜਾ ਮੋਟਾ ਸੁੱਖ ਹੋ ਜੂਗਾ। ਪਰ ਡੱਕਾ ਤੋੜਦੀ ਹੁਣ ਦਸ ਬਾਰਾਂ ਵਜੇ ਤੱਕ ਉੱਠੀ, ਦੱਸ ਕੀ ਕਰੂੰਗਾ ਅਗਲਾ? ਜੇ ਅਗਲਾ ਕਹਿੰਦਾ, ਅਗਲਾ ਹੁਣ ਕੁਝ ਬੋਲ।
ਮੈਂ ਕੀ ਗੱਲ ਹੋਈ, ਬਾਹਰ ਕਿਹੜੇ ਹੈਗਾ ਸਿਰ ਤੇ ਅੜ ਮਾਰ ਗਿਆ।
ਉਹ ਬੜੇ ਇੱਕ ਤਾਂ ਬਾਰਾਂ ਵਜੇ ਤੇ ਉੱਠੀ ਨਹੀਂ ਹੈਗੀ। ਮੈਂ ਕਿਹਾ ਭਾਂਡਿਆਂ ਨੂੰ ਕਹਿੰਦਾ ਊਂ ਤੜਫ ਗਈ।
ਬੇਟੇ, ਆ ਭਾਂਡੇ ਚੱਕਦਾ, ਭਾਂਡੇ ਕਹਿੰਦੇ ਬੇਬੇ।
ਲੈ ਲੈਂਦੀ ਹਾਂ।
ਆ ਵੀ ਚੱਕ।
ਕੰਮ ਨੂੰ ਕਹਦੇ ਤੜਫ ਤੜਫ ਪੈਂਦੀ ਹੈ।
ਚੱਲ ਹਾਂ, ਮੈਂ ਲੜੀ ਦਾ ਹੁੰਦਾ ਬੇਬੇ ਹੁਣ ਚੱਕ ਲਾ ਗਿਆ।
ਲੜਦੀ ਕਰਨ ਨੂੰ ਆ, ਹੁਣ ਕੰਮ ਤਾਂ ਕਰਾਉਣੀ ਹੀ ਹੈ। ਹੁਣ ਕੰਮ ਨਹੀਂ ਕਰਨ ਵਾਸਤੇ ਹੁੰਦੀ ਆ। ਮੈਂ ਤਾਂ ਪਹਿਲਾਂ ਕਹਿੰਦੀ ਮੈਨੂੰ ਮਾੜਾ ਮੋਟਾ ਸਹਾਰਾ ਹੋ ਜੂਗੀ। ਹੁਣ ਜੇ ਸਹਾਰਾ ਨਹੀਂ ਫਿਰ ਕੀ ਫਾਇਦਾ ਹੋਵੇ ਪੁੱਤ ਬਣਾਉਣ ਦਾ?
ਨਾ ਹੁਣ ਕਹਿੰਦੀ ਤੈਨੂੰ ਕੀ ਆ, ਉਹ ਕੋਈ ਕਹਿੰਦੀ ਬਿਮਾਰ ਆ ਗਈ, ਬੁਖਾਰ ਚੜਦਾ ਤਾਂ ਗੱਲ ਕੀ ਹੈ।
ਕਹਿੰਦੀ ਕੀ ਹੁਣ ਕਹਿੰਦੀ ਫਿਰ ਦਵਾਈ ਦਵਾ ਦੇ ਇਹਨੂੰ। ਹੁਣ ਕੰਮ ਤਾਂ ਕਰਨੀ।
ਦਵਾਈ ਤਾਂ ਦਵਾਵਾਂਗੇ ਜਿਹੜਾ ਕੋਈ ਨਹੀਂ।
ਹਾਂ, ਦਵਾਈ ਦਵਾ ਦੇ। ਹੁਣ ਭਾਈ ਮੇਰੇ ਤੋਂ ਤਾਂ ਨਹੀਂ ਹੁੰਦਾ, ਤੈਨੂੰ ਮੈਂ ਪਹਿਲਾਂ ਕਿਹਾ ਕਿ ਤਾਂ ਹੁੰਦਾ ਨਹੀਂ। ਮੈਂ ਤਾਂ ਬਤੌਰ ਨੂੰ ਕਿਹਾ ਤਾਂ ਮੈਂ ਤਾਂ ਕੰਮ ਹੁੰਦਾ ਹੈ। ਦੇਖ ਮੈਂ ਤਾਂ ਬਥੇਰਾ ਹੁਣ ਪਹਿਲਾਂ ਹੀ ਕਰ ਕਰਨਾ ਮੈਂ ਹੁਣ ਨਹੀਂ, ਮੈਂ ਕਿੰਨਾ ਕੁ ਕਰੀ ਜਾਣਾ।
ਚੱਲ ਕੋਈ ਨਾ, ਮੈਂ ਸਮਝਾ ਦੂੰਗਾ ਕੋਈ ਨਾ।
ਆਹ ਸਮਝਾ ਦੇ।
ਹਾਂ, ਕਹਾਂ ਤਾਂ ਲੜੀ ਨਾ ਜਾਇਆ ਕਰੋ।
ਨਾ ਮੈਂ ਨਹੀਂ ਕਰਦੀ, ਮੈਂ ਲੜ ਕੇ ਕੀ ਕਰਾਉਣਾ? ਹੁਣ ਕੰਮ ਤਾਂ ਕਰਾਉਣਾ ਹੀ ਹੈ, ਕੰਮ ਤਾਂ ਕਰਨਾ ਹੀ ਪਊਗਾ ਭਾਈ, ਹੱਸ ਕੇ ਕਰੇ ਲੋਕ ਕਰੇ।
ਹੁਣ ਹੋ ਗਿਆ ਤੀਵੀਂ ਦਾ, ਜਦ ਮੈਂ ਤੈਨੂੰ ਕਹਿ ਦਿੰਦੀ ਮਾੜਾ ਮੋਟਾ ਇਹਨੂੰ ਕੰਮ ਲਾਇਆ ਕਰ, ਕੰਮ ਲਾਇਆ ਕਰ, ਫਿਰ ਤੂੰ ਮੇਰੇ ਨਾਲ ਤੜਫਦਾ। ਹੁਣ ਉਹਦੇ ਨਾਲ ਗੱਲ ਕਰੀ ਹੱਥ ਇਹਦੇ, ਮੈਂ ਤੈਨੂੰ ਕਿਹਾ ਸੀ।
ਉਹ ਬੇਬੇ ਹਜੇ ਛੇ ਮਹੀਨੇ ਤਾਂ ਵਿਆਹ ਨੂੰ ਹੋਏ ਨੇ। ਉਹ
ਛੇ ਮਹੀਨੇ ਹੁਣ ਨਹੀਂ ਗੱਲ ਕਰਾਂਗੇ, ਹੋਰ ਕਦ ਕਰਾਂਗੇ?
ਉਹ ਵੀ ਕਰਦਾ ਜੀ ਆ, ਹੌਲੀ ਹੌਲੀ ਕਰਦਾ, ਦੇਖੋ ਕਦੇ ਭੱਜਣ ਲੱਗਿਆ ਕਿਤੇ ਉਹ।
ਨਹੀਂ ਭਾਈ ਦੀ ਨਹੀਂ ਹੈਗੀ, ਮੇਰੀ ਗੱਲ ਸੁਣ, ਹੁਣ ਜ਼ਮੀਨ ਤਾਂ ਆਪਣੀ ਹੈਗੀ ਆ, ਉਹਨੂੰ ਕਹਿ ਕੇ ਗੱਲ ਕਰਕੇ ਉਹਦੇ ਨਾਲ ਜ਼ਮੀਨ ਲੈ ਲੈ।
ਚੱਲ ਮੈਂ ਜ਼ਮੀਨ ਦੀ ਗੱਲ ਤਾਂ ਕਰ ਲਊਂਗਾ, ਕੋਈ ਗੱਲ ਨਹੀਂ।
ਹਾਂ ਕਰ ਲਈ ਫਿਰ ਆਏ ਨਾ।
ਨਹੀਂ ਹੁਣ ਹੌਲੀ ਹੌਲੀ ਕਰਾਂਗੇ, ਇੰਨੀ ਛੇਤੀ ਨਾ ਕੱਟੋ, ਇਹ ਛੇ ਮਹੀਨੇ ਤਾਂ ਹੋਏ ਨੇ ਵਿਆਹ ਨੂੰ ਹਜੇ।
ਹਾਂ। ਨਹੀਂ ਨਹੀਂ, ਬਹੁਤ ਹੋ ਗਿਆ, ਫਿਰ ਆਏ ਆ, ਕੋਈ ਜਵਾਕ ਗੱਲਾਂ ਹੋਈ ਫਿਰ ਔਖਾ ਹੋ ਗਿਆ।
ਜੇ ਜਵਾਬ ਚੱਲਦਾ ਹੋਊਗਾ ਤੇ ਜਾਊ ਨੀ ਕਿਤੇ ਵਧੀਆ।
ਹਾਂ ਨਾ, ਨਹੀਂ, ਹੁਣ ਆਏ ਆ, ਗੱਲ ਸੁਣ, ਆਪਣੀ ਜ਼ਮੀਨ ਉੱਥੋਂ ਵੇਚ ਕੇ ਆਪਦਾ ਭਾਵੇਂ ਨੂੰ ਉਰੇ ਰੱਖੇ, ਭਾਵੇਂ ਉਹਦਾ ਕੋਠੀ ਕਿਤੇ ਉਹ ਕਰੇ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣਾ ਸੀ ਵੀ ਆਹ ਦੇਖੋ ਹੋਰੇ ਕੰਮ ਤੋਰ ਲਏ ਹੁਣ ਵੀ ਵਿਆਹ ਨਾ ਕਰੋ।
ਵਿਆਹ ਹੁਣ ਜਦ ਜ਼ਮੀਨ ਹੈਗੀ ਫਿਰ ਹੁਣ ਆਪਾਂ ਨੇ ਕਿਹੜਾ ਕੋਈ ਦੇਣ ਲੈਣ ਦੇ ਆ?
ਫਿਰ ਮੰਗਦੇ ਨਾ ਤੂੰ।
ਮੰਗਦੇ ਹੁਣ ਆਏ, ਇਹਨੇ ਕੀ ਕਰਨੀ ਉਸ ਜ਼ਮੀਨ?
ਹੁਣ ਮਾਂ ਬਾਪ ਦੇਖ ਕੇ ਤੋਰਦਾ ਧੀਆਂ ਨੂੰ ਆਪਦੀਆਂ ਨੂੰ, ਸਭ ਕੁਝ ਦਿੰਦੇ ਨੇ।
ਨਹੀਂ, ਉਹਨੇ ਜ਼ਮੀਨ ਉਹਨੇ ਕੀ ਕਰਨੀ ਹੈ? ਮੈਂ ਤਾਂ ਦੱਸਦਾ ਕੁੜੀ ਨਾਲ ਜ਼ਮੀਨ ਹੈ। ਹੁਣ ਚੱਲ ਇਹਨੂੰ ਗੱਲ ਕਰੀ ਵੀ ਜਦੋਂ ਤੋਂ ਵੇਚ ਵੱਟ ਕੇ ਉਰੇ ਆਪਦੀ ਲੈ ਜਾਂਗੇ ਆਪਾਂ, ਆਪਦਾ ਮੋਟਰਸਾਈਕਲ ਲੈ ਲਈ, ਗੱਡੀ ਗੁੱਡੀ ਲੈ ਲਈ, ਜਿਵੇਂ ਕਰਨਾ ਹੋਇਆ ਕਰ।
ਚੱਲ ਕੋਈ ਨਾ, ਕਰ ਲੂੰ ਗੱਲ ਮੈਂ।
ਹਾਂ, ਗੱਲ ਕਰ ਲਈ ਉਹਨਾਂ, ਠੀਕ ਆ।
ਹਾਂ, ਜ਼ਮੀਨ ਦੀ ਗੱਲ ਕਰ ਦੂੰਗਾ।
ਹਾਂ,
ਕੋਈ ਨਾ ਬੇਬੇ, ਮੈਂ ਕਰੂੰਗਾ ਗੱਲ।
ਗੱਲ ਕਰ ਲਈ ਉਹਨੂੰ ਬੇਬੇ ਨੂੰ, ਬੇਬੇ ਨਾਲ ਕਰਕੇ ਬਹਿ।
ਮੈਂ ਗ- ਗੱਲ ਕਰੂੰਗਾ ਉਹਦੇ ਨਾਲ।
ਹੁਣ ਇਹ ਜ਼ਮੀਨਾਂ ਸਾਹਮਣੇ ਗੱਲ ਕਰੂ, ਅਗਲਾ ਕਹਿੰਦਾ ਬੁੜੀ ਮੰਗਦੀ ਹੈ, ਠੀਕ ਆ।
ਚੱਲ। ਹਾਂ।
ਹੁਣ ਐ ਉੱਥੇ ਜ਼ਮੀਨ ਦਾ ਵਾਲੀ ਵਾਰਸ ਹੁਣ ਭਾਈ ਕੌਣ, ਕੁੜੀ ਤਾਂ ਪਾਣੀ ਹੈਗੀ ਹੈ, ਠੀਕ ਆ।
ਹੂੰ।
ਉਹਨਾਂ ਨਾਲ ਗੱਲ ਕਰਦਾ ਮੈਂ, ਮਾੜਾ ਜਿਹਾ ਨਹੀਂ ਕੰਮ ਕਰਦੇ, ਠੀਕ ਆ। ਹਾਂ ਕਮਾ ਕਰ।
ਠੀਕ ਆ, ਕੋਈ ਨਾ।
ਲੱਗਦਾ ਮੈਂ ਪਤਾ ਨਹੀਂ ਦੁੱਖ ਦੀ ਮਾਰੀ ਆਹ ਹੋਰ ਦੁੱਖ ਦੇ।
ਪ੍ਰੀਤ, ਅੰਦਰ ਆ ਜਾ, ਇੱਥੇ ਕੀ ਕਰਦੀ ਆ?
ਹਾਂਜੀ।
ਕੀ ਗੱਲ, ਰੋਂਦੀ ਤੂੰ ਆ?
ਨਹੀਂ, ਗੱਲ ਕੁਝ ਨਹੀਂ, ਦੱਸੋ ਕੀ ਗੱਲ ਕਰਨੀ ਸੀ?
ਮੈਂ ਤਾਂ ਇਹ ਕਹਿੰਦਾ ਸੀ, ਆਪਣਾ ਵਿਆਹ ਟਾਈਮ ਖਰਚਾ ਬਹੁਤ ਹੋ ਗਿਆ ਸੀ, ਠੀਕ ਹੈ? ਇਹ ਤੇਰੀ ਅਹ, ਮੰਮੀ ਕੋਲ ਜ਼ਮੀਨ ਹੈ ਤੁਹਾਡੇ ਵਾਲੀ, ਆਪਾਂ ਦੇ ਕੇ ਕਰਜ਼ਾ ਲਾ ਦਈਏ, ਆਪਣਾ ਸਾਰਾ ਕੰਮ ਸੈੱਟ ਆ ਜਾਊਗਾ।
ਅੱਛਾ, ਤਾਂ ਫਿਰ ਤੁਸੀਂ ਆਪਣੀ ਔਕਾਤ ਦਿਖਾਈ ਦਿੱਤੀ।
ਨਾ, ਖਾਤ ਵਾਲੀ ਕਿਹੜੀ ਗੱਲ ਹੈ?
ਨਾ ਤੁਹਾਨੂੰ ਕੀ ਲੱਗਦਾ ਵੀ ਮੈਂ ਆਪਦੀ ਪੇਕਿਆਂ ਦੀ ਜ਼ਮੀਨ ਵੇਚ ਕੇ ਤੁਹਾਨੂੰ ਦੇ ਦੂੰਗੀ? ਤੇ ਮੇਰੀ ਮਾਂ ਕੀ ਕਰੂਗੀ ਜੇ ਮੈਂ ਉਹ ਜ਼ਮੀਨ ਵੇਚਤੀ? ਤੁਸੀਂ ਕਦੇ ਸੋਚਿਆ?
ਗੱਲ ਸੁਣ ਲੈ, ਦੇਣੀਆਂ ਸਿੱਧੀ ਤਰ੍ਹਾਂ ਜ਼ਮੀਨ ਦੀ ਗੱਲ ਕਰ ਲੈ, ਨਹੀਂ ਫਿਰ ਦੂਜੇ ਰੋਡ ਤੇ ਕੱਢਣੀ ਹੁੰਦੀ ਜ਼ਮੀਨ।
ਤੁਸੀਂ ਜੋ ਕਰਨਾ ਨਾ ਕਰ ਲਓ, ਪਰ ਮੈਂ ਉਹਦੇ ਪੇਕਿਆਂ ਦੀ ਜ਼ਮੀਨ ਕਦੇ ਨਹੀਂ ਵੇਚਦੀ। ਮੇਰੀ ਮਾਂ ਕਿੱਥੇ ਜਾਊਗੀ?
ਜਿੱਥੇ ਮਰਜ਼ੀ ਆਵੇ, ਉਰੇ ਆ ਜੂਗੀ।
ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਬਾਅਦ ਚੋਂ ਕੋਈ ਨਹੀਂ ਸਾਂਭਦਾ ਆਪਦਾ ਮਤਲਬ ਕੱਢ ਕੇ।
ਤੇ ਫਿਰ ਗੱਲ ਕਰਦੀ ਨਹੀਂ?
ਮੈਂ ਨਹੀਂ ਕਰਦੀ।
ਤੇ ਗੱਲ ਕਰਦੀ ਨਹੀਂ ਫਿਰ?
ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਆਪਦੇ ਪੇਕਿਆਂ ਦੀ ਜ਼ਮੀਨ ਨਹੀਂ ਵੇਚਦੀ ਹੈਗੀ।
ਸੋਚ ਲੈ ਫਿਰ। ਚੱਲ ਤੂੰ ਦੇਖਦਾ ਫਿਰ ਮੈਂ ਚੱਲ।
ਜੀ ਆ ਕੀ ਕਰ ਰਹੇ ਤੁਸੀਂ?
ਬਾਹਰ ਨਿਕਲ ਤੂੰ, ਚੱਲ ਬਾਹਰ ਨਿਕਲ।
ਦੇਖੀ, ਮੈਂ ਕਿੱਥੇ ਜਾਊਂਗੀ?
ਤੂੰ ਬਾਹਰ ਨਿਕਲ, ਚੱਲ ਬਾਹਰ ਨਿਕਲ।
ਮੈਨੂੰ ਛੱਡ।
ਚੱਲ।
ਮੇਰੀ ਗੱਲ ਸੁਣੋ ਜੀ, ਮੈਂ ਕਿੱਥੇ ਜਾਊਂਗੀ?
ਤੂੰ ਬਾਹਰ ਨਿਕਲ।
ਮੇਰੀ ਗੱਲ ਤਾਂ ਸੁਣ ਲਓ।
ਗੱਲ ਸੁਣ ਲੈ, ਜਦੋਂ ਜ਼ਮੀਨ ਦੀ ਗੱਲ ਹੋ ਗਈ ਨਾ ਫੇਰ ਆ ਜੀ। ਚੱਲ।
ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ।
ਚੱਲ ਬਾਹਰ।
ਜੇ ਮੈਂ ਇਸ ਹਾਲਤ 'ਚ ਮੇਰੀ ਮਾਂ ਕੋਲ ਗਈ ਤੇ ਮੈਂ ਮੇਰੀ ਮਾਂ ਨੂੰ ਦੱਸਿਆ, ਮੇਰੀ ਮਾਂ ਤਾਂ ਉਹੀ ਟੈਨਸ਼ਨ ਲੈ ਕੇ ਮਰ ਜੂਗੀ। ਹਰ ਜੇ ਮੈਂ ਜ਼ਮੀਨ ਵੇਚਤੀ ਤਾਂ ਮੇਰੀ ਮਾਂ ਕਿੱਥੇ ਜਾਊਗੀ? ਹੇ ਰੱਬਾ, ਕਿਹੜੀ ਟੈਨਸ਼ਨ ਚ ਪਾਤਾ ਤੂੰ ਮੈਨੂੰ।
ਪਤਾ ਨਹੀਂ ਕਾਹਦਾ ਰੌਲਾ ਜਿਹਾ ਪੈਂਦਾ, ਕਾਹਦਾ ਰੌਲਾ ਜਿਹਾ ਮੈਂ ਬੱਬੀ ਇਹ ਕਰੀ ਤੇ ਗੱਲ ਉਹਦੇ ਨਾਲ।
ਉਹ ਤਾਂ ਗੱਲ ਤਾਂ ਮੈਂ ਕਰੀ ਸੀ ਉਹਦੇ ਨਾਲ, ਪਰ ਪਾਣੀ ਨੀ ਪਾਣੀ ਨੂੰ ਪਾਇਆ ਰਿਹਾ।
ਹਾਂ। ਹਾਂ।
ਉਹ ਤਾਂ ਕਹਿੰਦੀ ਮੈਂ ਤਾਂ ਮੈਂ ਨੀ ਗੱਲ ਕਰਦੀ ਹੈਗੀ, ਮੈਂ ਨੀ ਦਵਾਈ ਦਿੰਦੀ ਹੈਗੀ।
ਅੱਛਾ, ਰੌਲਾ ਜਿਹਾ ਕਾਹਦਾ ਪੈਂਦਾ ਸੀ ਫਿਰ?
ਪਰ ਉਹਦਾ ਮੈਂ ਕੀ ਇਹਨੂੰ ਕਿਹਾ ਬਈ ਜੇ ਨਹੀਂ ਨਹੀਂ ਜ਼ਮੀਨ ਨਾ ਲੈਣੀ ਜੇ ਤਾਂ ਬਾਹਰ ਨਿਕਲ, ਬਾਹਰ ਕੱਢ ਫੜ ਕੇ।
ਹਾਂ।
ਹੁਣ ਦੇਖੋ ਕੀ ਬਣ ਕਰਦੇ।
ਬਾਹਰ ਕਰਕੇ ਵੀ ਅਗਲਾ ਵੀ ਤੂੰ।
ਫਿਰ ਤੁਸੀਂ ਇਹ ਕਹੀ ਜਾਂਦੇ ਨੇ ਮੈਨੂੰ ਅਹ ਸਮਝਾ ਸਮਝਾ।
ਜ਼ਮੀਨ ਤਾਂ ਫਿਰ ਹੁਣ ਆਪਾਂ ਲੈਣੀ ਆ ਤੂੰ, ਜਦ ਹੁਣ ਜ਼ਮੀਨ ਉਹਨੇ ਕੱਲੀ ਕੀ ਕਰਨੀ?
ਚੱਲ ਹੁਣ ਦੇਖੀ ਜਾਓ ਕੀ ਬਣਦਾ।
ਹਾਂ, ਚੱਲ ਦੇਖਦੇ ਹਾਂ ਫਿਰ ਕੀ ਬਣਦਾ।
ਹਾਂ, ਆਪਾਂ ਦੇਖ ਕਰਾਂਗੇ ਫਿਰ, ਹੁਣ ਕਦੇ ਗੱਲ ਕਰਦੇ ਹਾਂ ਜ਼ਮੀਨ ਦੀ ਗੱਲ ਕਰਾਂਗੇ ਵਿੱਚ।
ਆਹੋ। ਹੂੰ। ਜ਼ਮੀਨ ਤਾਂ ਫਿਰ ਕਰਾਂਗੇ, ਹੁਣ ਉਹਨੂੰ ਕੀ ਕਰਨੀ ਤੂੰ ਜ਼ਮੀਨ?
ਹਾਂ, ਜ਼ਮੀਨ ਉਹਨੇ ਗੱਲ ਨਾਲ।
ਹਾਂ, ਜ਼ਮੀਨ ਤੁਹਾਡੀ ਆਪਣੀ।
ਹਾਂ।
ਚੱਲ ਜੇ ਫੋਨ ਆਇਆ ਮੈਂ ਤੈਨੂੰ ਦੱਸ ਦੂੰ, ਨਹੀਂ ਕਰਨਗੇ ਫੋਨ ਫਿਰ।
ਚੰਗਾ।